NARENDRA MODI mission Haryana ਤੇ ਨੇ। ਹਰਿਆਣਾ ਦੇ ਕੈਥਲ ਦੇ ਵਿੱਚ ਰੈਲੀ ਨੂੰ ਸੰਬੋਧਿਤ ਕੀਤਾ। ਕੁਝ ਸਮੇਂ ਬਾਅਦ ਕੈਥਲ ਰਾਜਸਥਾਨ 4 ਲੇਨ ਨੈਸ਼ਨਲ ਹਾਈਵੇ ਦਾ ਨੀਂਹ ਪੱਥਰ ਵੀ ਰੱਖਣਗੇ ਪ੍ਰਧਾਨ ਮੰਤਰੀ NARENDRA MODI। ਅੱਜ ਰੈਲੀ ਦੌਰਾਨ ਉਹਨਾਂ ਨੇ ਬੋਲਦਿਆਂ ਕਈ ਸਾਰੇ ਮੁੱਦੇ ਛੂਹੇ ਤੇ ਆਖਿਆ ਕਿ ਜਿੰਨਾ ਲੋਕ ਹਰਿਆਣਾ ਦੇ ਲੋਕਾਂ ਨੇ ਉਹਨਾਂ ਨੂੰ ਦਿੱਤਾ ਹੈ, ਉਹ ਵਿਆਜ ਸਮੇਤ ਸਾਰਾ ਪਿਆਰ ਮੋੜਨਗੇ। ਪਿਛਲੀ ਸ਼ਤਾਬਦੀ ਦੇ ਇਨਫਰਾਸਟ੍ਰਕਚਰ ਦੇ ਨਾਲ ਕੰਮ ਨਹੀਂ ਚੱਲੇਗਾ, ਹਰਿਆਣਾ ਦਾ ਵਿਕਾਸ ਕੀਤਾ ਜਾਏਗਾ। ਵਿਕਾਸ ਤੋਂ ਬਿਨਾਂ ਰੁਜ਼ਗਾਰ ਸੰਭਵ ਨਹੀਂ ਹੈ। ਨਾਲ ਹੀ ਕਿਸਾਨਾਂ ਦੇ ਮੁੱਦੇ ਉਹਨਾਂ ਨੇ ਚੱਕਦਿਆਂ ਬੋਲਿਆ ਕਿ ਕਿਸਾਨ ਦੇਸ਼ ਦਾ ਅੰਨ ਭੰਡਾਰ ਭਰਦਾ ਹੈ, ਪਰ ਕਿਸਾਨ ਦੀਆਂ ਜੇਬਾਂ ਖਾਲੀ ਰਹਿੰਦੀਆਂ ਨੇ, ਇਸ ਲਈ ਕਿਸਾਨਾਂ ਦਾ ਵੀ ਖਾਸ ਖਿਆਲ ਰੱਖਿਆ ਜਾਏਗਾ। ਪ੍ਰਧਾਨ ਮੰਤਰੀ NARENDRA MODI Kaithal national highway project ਦਾ ਨੀਂਹ ਪੱਥਰ ਰੱਖਣ ਦੇ ਲਈ ਹਰਿਆਣਾ ਆਏ ਹੋਏ ਨੇ ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਕੁਰੂਕਸ਼ੇਤਰ ਦਾ ਮੈਦਾਨ ਸ਼ਾਂਤੀ ਦਾ ਪ੍ਰਤੀਕ ਹੈ। ਇਹ ਖਾਸ ਗੱਲਾਂ ਜੋ ਪ੍ਰਧਾਨ ਮੰਤਰੀ NARENDRA MODI ਨੇ ਆਪਣੇ ਭਾਸ਼ਣ ਦੌਰਾਨ ਕਹੀਆਂ। ਕਿਹਾ ਕਿ ਹਰਿਆਣਾ ਨੂੰ ਓਨਾ ਜਾਣਦਾ ਹਾਂ ਜਿੰਨਾ ਗੁਜਰਾਤ ਨੂੰ ਜਾਣਦਾ ਹਾਂ, ਪ੍ਰਧਾਨ ਮੰਤਰੀ NARENDRA MODI ਨੇ ਕਿਹਾ। ਨਾਲ ਹੀ ਇਹ ਵੀ ਕਿਹਾ ਕਿ ਹਰਿਆਣਾ ਦੇ ਲੋਕਾਂ ਨੇ ਜੋ ਪਿਆਰ ਦਿੱਤਾ ਉਸ ਲਈ ਕਰਜ਼ਦਾਰ ਰਹਿਣਗੇ ਅਤੇ ਵਿਆਜ ਸਮੇਤ ਪਿਆਰ ਵਾਪਸ ਕਰਨਗੇ। ਪਿਆਰ ਨੂੰ ਵਿਕਾਸ ਕਰਕੇ ਵਾਪਸ ਕਰਾਂਗੇ, ਕਹਿਣਾ ਪ੍ਰਧਾਨ ਮੰਤਰੀ NARENDRA MODI ਦਾ। ਜਨਤਾ ਵਿਕਾਸ ਤੇ ਵਿਸ਼ਵਾਸ ਰੱਖਦੀ ਹੈ, ਇਹ ਵੀ ਅਹਿਮ ਗੱਲਾਂ ਪ੍ਰਧਾਨ ਮੰਤਰੀ NARENDRA MODI ਨੇ ਕਹੀਆਂ। ਜੇਕਰ ਵਿਕਾਸ ਨਹੀਂ ਤਾਂ ਰੁਜ਼ਗਾਰ ਕਿਵੇਂ ਮਿਲੇਗਾ? ਵਿਕਾਸ ਤੇ ਖਾਸ ਜ਼ੋਰ ਦਿੱਤਾ ਪ੍ਰਧਾਨ ਮੰਤਰੀ NARENDRA MODI ਨੇ। ਆਖਿਆ ਕਿ ਦੇਸ਼ ਨੂੰ ਵਿਕਾਸ ਦੀ ਦਿਸ਼ਾ ਵੱਲ ਲੈ ਕੇ ਜਾਣਾ ਹੈ। ਪ੍ਰਧਾਨ ਮੰਤਰੀ ਨੇ ਹਰਿਆਣਾ ਦੇ ਵਿਕਾਸ ਦੀ ਤਾਰੀਫ ਵੀ ਕੀਤੀ, ਨਾਲ ਵੀ ਹੋਰ ਵਿਕਾਸ ਕਰਾਉਣ ਦੇ ਦਾਅਵੇ ਵੀ ਕੀਤੇ ਨੇ ਤੇ ਆਖਿਆ ਕਿ ਸਾਰੀਆਂ ਮੁਸ਼ਕਿਲਾਂ ਦਾ ਹੱਲ ਵਿਕਾਸ ਹੀ ਹੈ। ਪ੍ਰਧਾਨ ਮੰਤਰੀ NARENDRA MODI ਨੇ ਸੰਬੋਧਨ ਕੀਤਾ ਹਰਿਆਣਾ ਦੇ ਵਿੱਚ। ਪਿਛਲੀ ਸਦੀ ਵਾਲਾ ਵਿਕਾਸ ਨਹੀਂ ਚੱਲੇਗਾ, ਪਿਛਲੀ ਸਦੀ ਵਾਲਾ ਬੁਨਿਆਦੀ ਢਾਂਚਾ ਨਹੀਂ ਚੱਲੇਗਾ, ਇਹ ਕਿਹਾ ਪ੍ਰਧਾਨ ਮੰਤਰੀ ਨੇ। ਉਹਨਾਂ ਨੇ ਕਿਹਾ ਕਿ ਗੈਸ ਗ੍ਰਿਡ, ਵਾਟਰ ਗ੍ਰਿਡ ਲਾਉਣਾ ਹੋਏਗਾ, ਹਰਿਆਣਾ ਨੂੰ ਹੋਰ ਤਰੱਕੀ ਦੀਆਂ ਬੁਲੰਦੀਆਂ ਤੱਕ ਪਹੁੰਚਾਉਣਾ ਹੋਏਗਾ। ਦੇਸ਼ ਬੁਰਾਈਆਂ ਨੂੰ ਸਹਿਣ ਲਈ ਤਿਆਰ ਨਹੀਂ ਹੈ, ਇਹ ਵੀ ਕਿਹਾ ਪ੍ਰਧਾਨ ਮੰਤਰੀ NARENDRA MODI ਨੇ। ਭ੍ਰਿਸ਼ਟਾਚਾਰ ਦੇ ਮੁੱਦੇ ਨੂੰ ਵੀ ਹਰਿਆਣਾ ਨੇ ਚੱਕਿਆ। ਹਰਿਆਣਾ ਦਾ ਮੇਰੇ ਤੇ ਵਿਸ਼ੇਸ਼ ਅਧਿਕਾਰ ਹੈ, ਇਹ ਵੀ ਕਿਹਾ ਪ੍ਰਧਾਨ ਮੰਤਰੀ NARENDRA MODI ਨੇ। PM ਨੇ ਹਰਿਆਣਾ ਦੇ ਵਿਕਾਸ ਦੀ ਤਾਰੀਫ ਕੀਤੀ ਤੇ ਨਾਲ ਹੀ ਭ੍ਰਿਸ਼ਟਾਚਾਰ ਦਾ ਮੁੱਦਾ ਚੁੱਕਦਿਆਂ ਕਿਹਾ ਕਿ ਭ੍ਰਿਸ਼ਟਾਚਾਰ ਕੈਂਸਰ ਤੋਂ ਵੀ ਜ਼ਿਆਦਾ ਭਿਆਨਕ ਹੈ। ਹਰਿਆਣਾ ਦਾ ਕਿਸਾਨ ਅੰਨ ਭੰਡਾਰ ਭਰਦਾ ਹੈ ਤੇ ਕਿਸਾਨ ਦੀ ਜੇਬ ਖਾਲੀ ਰਹਿ ਜਾਂਦੀ ਹੈ। ਕਿਸਾਨਾਂ ਦੀ ਜੇਬ ਖਾਲੀ ਨਾ ਰਹੇ, ਇਸ ਲਈ ਵੀ ਕੋਸ਼ਿਸ਼ਾਂ ਕਰਨੀਆਂ ਪੈਣਗੀਆਂ, ਇਹ ਕਿਹਾ ਪ੍ਰਧਾਨ ਮੰਤਰੀ NARENDRA MODI ਨੇ। ਅਨਾਜ ਭੰਡਾਰ ਵੀ ਭਰਨ ਅਤੇ ਕਿਸਾਨਾਂ ਦੀਆਂ ਜੇਬਾਂ ਵੀ ਭਰਨ। ਹਰਿਆਣਾ ਦਾ ਕਿਸਾਨ ਅੰਨ ਭੰਡਾਰ ਭਰਦਾ ਹੈ, ਉਸ ਦੀਆਂ ਜੇਬਾਂ ਖਾਲੀ ਰਹਿ ਜਾਂਦੀਆਂ ਨੇ, ਇਸ ਲਈ ਅੰਨ ਭੰਡਾਰ ਦੇ ਨਾਲ ਨਾਲ ਕਿਸਾਨ ਦੀਆਂ ਜੇਬਾਂ ਵੀ ਭਰਨ, ਇਹ ਕਿਹਾ ਪ੍ਰਧਾਨ ਮੰਤਰੀ NARENDRA MODI ਨੇ।